ਕਿ ਤਿੰਨ ਕੋਈ ਛੱਕੀ ਆਦਮੀ ਰਾਵੀ ਦਰਿਆ पार ਕਰਕੇ ਦੂਹ ਵੱਲ ਆ ਰਹੇ ਨੇ ਉਸ ਤੋਂ ਬਾਅਦ ਆਪ 10 ਵਜੇ ਨੱਕ ਲਗਾਤੇ ਸੀ ਤੋਂ ਸਵੇਰ ਦੀ ਫੇਰ ਸੱਚਰ ਰਹੀ ਉਸੇ ਵਕਤ ਦੋ ਡੋਗਰਾ ਟਾਈਪ ਸੀ ਤੇ ਇੱਕ ਹੈਗਾ ਸੀ ਗੁੱਜਰ ਟਾਈਪ ਸੀ ਨੂੰ ਇਨਫੋਰਮੇਸ਼ਨ ਪਿੰਡ ਵੱਲੋਂ ਆਈ ਸੀ ਕਿ ਤਿੰਨ ਕੋਈ ਛੱਕੀ ਆਦਮੀ ਰਾਵੀ ਦਰਿਆ ਪਾਰ ਕਰਕੇ ਦੂਹ ਵੱਲ ਆ ਰਹੇ ਨੇ ਉਹਨਾਂ ਬੱਚਾ ਨੇ ਦੇਖਿਆ ਸੀ ਉਸ ਤੋਂ ਬਾਅਦ ਉਹਨਾਂ ਅਫਸਰਾਂ ਨੂੰ ਗਿਆ ਸਾਡੇ ਸਾਰੇ ਅਫਸਰ ਡੀਐਸਪੀ ਸਾਹਿਬ ਹੋਰ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ ਚਾਰ ਵੇ ਅਸੀਂ ਸਰਚ ਸਾਰੇ 10 ਵਜੇ ਤੱਕ ਸਰਚ ਕੀਤੀ ਸੀ ਅਸੀਂ ਉਸ ਤੋਂ ਬਾਅਦ 10 ਵਜੇ ਨਕ ਲਗਾਤੇ ਸੀ ਤੇ ਸਵੇਰ ਦੇ ਫਿਰ ਸਰਚ ਚੱਲ ਰਹੀ ਉਸੇ ਤੱਕ ਜਿਹੜੇ ਸਰਸਰ ਪਰਸਨ ਜਿਹੜੇ ਹੈਗੇ ਸੀ ਦੋ ਡੋਗਰਾ ਟਾਈਪ ਸੀ ਇੱਕ ਹੈਗਾ ਸੀ ਗੁੱਜਰ ਟਾਈਪ ਸੀ ਉਹਨਾਂ ਕੋਲ ਇੱਕ ਬੈਗ ਸੀ ਤੇ ਬੈਗ ਜੇ ਉਹਨਾਂ ਨੇ ਬੱਚਾ ਨੂੰ ਕਿਤੇ ਕਿਹਾ ਕਿ ਸਾਨੂੰ ਰਸਤਾ ਦੱਸੋ ਬੈਗ ਜੋ ਥੱਲੇ ਰੱਖਿਆ ਹੋ ਖੜਕਦਾ ਸੀ। ਉਹੇ ਸਾਬ ਦਾ ਆ ਰਹੇ ਪਿੱਛੋਂ ਪਹਾੜੀਆਂ ਹੈਗੇ ਕੁਠੂਏ ਵਾਲੀਆਂ ਉਦੋਂ ਰਾਵੀ ਦਰਿਆ ਦੇ ਵਿੱਚੋਂ ਮਕਤੇਸ਼ਰ ਧਾਮ ਦੇ ਲਾਗੋਂ ਆ ਰਹੇ ਸੀ ਥੱਲੇ। ਪਰ ਸੋਨ ਲੱਭੇ ਨੇ ਉਸ ਤੋਂ ਬਾਅਦ ਪਤਾ ਲੱਗਾ ਉਹਨਾਂ ਨੂੰ ਕਿਉਂਕਿ ਉਹ ਡਰ ਗਏ ਸੀ ਉਹ ਨਿਕਲ ਗਏ ਸੀ। ਹਾਂ ਡਰੋਨ ਚੱਲ ਰਿਹਾ ਸਾਡਾ ਮਹਿਕਮੇ ਦਾ ਕੱਲ ਦਾ ਚੱਲ ਰਿਹਾ ਸਵੇਰ ਡਰੋਨ ਚੱਲਦਾ ਪਿਆ ਸਰਚ ਹੋ ਰਹੀ ਸਾਡੀ। ਸਾਡੀ ਐਸਓ ਤੇ ਲਗ ਭਾਗ 2-3 ਰਿਜ਼ਰਵਾ ਲੱਗੀ ਹੋਈਆਂ ਸਾਡੀਆਂ। ਉਸ ਤੋਂ ਬਾਅਦ ਨਾਕੇ ਲੱਗੇ ਹੋਏ ਰਾਤ ਸੱਚ ਦਿਨ ਰਾਤ ਜੰਨਰਾਂ ਸਭ ਤੋਂ ਚੱਲ ਰਹੀਆਂ ਉੱਥੇ ਫੋਰਸ ਵਧਾਈ ਗਈ ਹੈ ਫੋਰਸ ਵਧਾਈ ਗਈ ਡੈਮ ਤੇ ਸਾਡੀ ਆਪਣੀ ਫੋਰਸ ਵੀ ਆ ਹੋਰ ਵੀ ਬਾਰੋ ਵੀ ਆਈ ਆ ਸੁਚੀ ਆ ਦੇਖੀ ਨਾ ਜੀ ਤੁਹਾਡਾ ਮੇਰਾ ਨਾਮ ਰਜਿੰਦਰ ਜੀ ਪਿੰਡ ਕਿਹੜਾ ਮੱਟੀਕੋੜ ਕੀ ਗੱਲਬਾਤ ਹੋਈ ਹੈ ਗੱਲਬਾਤ ਆਪਾਂ ਦਰਿਆ ਨਾਲ ਆਣ ਗਏ ਸੀ ਸਰ ਤੇ ਉੱਥੇ ਸਾਡਾ ਘਰ ਹੈ ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵਾਲੋ ਤਿੰਨ ਬੰਦੇ ਇੱਧਰ ਆਏ ਕਰਦੇ ਸੀ ਪੰਜਾਬ ਵਾਲੋਂ ਤੇ ਮੈਂ ਉਹਨਾਂ ਨੂੰ ਪੁੱਛਿਆ ਕੀ ਤੁਸੀਂ ਕਿੱਥੋਂ ਆਇਆ ਕਹਿੰਦੇ ਜੰਮੂ ਕਸ਼ ਉੱਥੋਂ ਆਇਆ ਲੁਧਿਆਣਾ ਤੋਂ ਆਇਆ ਮੈਂ ਕਿੱਲੋ ਲੁਧਿਆਣਾ ਕਿੱਥੇ ਫਿਰ ਤਾਂ ਮੈਂ ਕਿਹਾ ਕਿ ਤੁਹਾਨੂੰ ਦੱਸੋ ਸਾਡੀ ਰਿਸ਼ਤੇਦਾਰੀ ਵੀ ਹੈ ਮੈਂ ਕਿਹਾ ਉੱਥੇ ਫਿਰ ਕਹਿੰਦੇ ਮੱਟੀ ਤੋਂ ਮੈਂ ਕਿਹਾ ਮੱਟੀ ਮੇਰਾ ਪਿੰਡ ਹੈ ਜਾਣਾ ਕਿੱਥੇ ਨਹੀਂ ਦੱਸੋ ਮੈਨੂੰ ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗ ਗਈ ਸਾਨੂੰ ਛੱਡ ਕੇ ਮੈਂ ਕਿਹਾ ਬੈਠੋ ਮੈਂ ਇਹਨਾਂ ਨੂੰ ਬਿਠਾਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਰਾ ਸੀ ਆਰਮੀ ਵਾਲਾ ਬੈਗ ਸੀ ਬੜਾ ਵੱਡਾ ਇੱਡਾ ਕਿੰਨਾ ਲੰਬਾ ਬੈਗ ਸੀ ਤੇ ਉਹ ਕਹਿੰਦੇ ਮੈਨੂੰ ਛੱਡ ਕੇ ਆ ਮੈਂ ਬਿਠਾਣ ਲੱਗਾ ਬੈਗ ਬੜਾ ਭਰਾ ਸੀ ਫਿਰ ਮੈਂ ਕਿਹਾ ਨਹੀਂ ਮੈਂ ਘਰੋਂ ਪੁੱਛ ਗਿਆ ਨਾ ਇਹ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਹੈ ਬੈਗ ਮਤਲਬ ਕਿ ਲੋਹਾ ਟੰਗ ਟੰਕਣ ਦੀ ਆਵਾਜ਼ ਆਈ ਹਾਂਜੀ ਫਿਰ ਮੈਂ ਥੋੜੀ ਦੇਰ ਅੱਗੇ ਤੱਕ ਗਿਆ ਨਾ ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭ ਨਹੀਂ ਫਿਰ ਮੈਂ ਕੱਲਾ ਗਿਆ ਨਹੀਂ ਉਹਨਾਂ ਦੇ ਮਾਦਰ ਤੇ ਤੁਹਾਨੂੰ ਸੂਚਿਤ ਕੀਤਾ ਤੁਸੀਂ ਹਾਂਜੀ ਹਾਂਜੀ ਸਰਪੰਚ ਨੂੰ ਕੀਤਾ ਫਿਰ ਇਹਨਾਂ ਪੈਸਕੋ ਵਾਲਿਆਂ ਨੂੰ ਕੀਤਾ ਪੁਲਿਸ ਨੂੰ ਵੀ ਸੂਚਿਤ ਕੀਤਾ ਹਾਂਜੀ ਹਾਂਜੀ ਪੁਲਿਸ ਨੂੰ ਪੁਲਿਸ ਆਈ ਸੀਗੀ ਰਾਤ ਹਾਂਜੀ ਆਈ ਸੀਗੀ ਤੁਸੀਂ ਸੱਚ ਵੀ ਗੱਲ ਵੀ ਕੀਤਾ ਉਹਨਾਂ ਨੂੰ ਹਾਂਜੀ ਹਾਂਜੀ ਹਨ ਕੀ ਨਾ ਜੀ ਆਪਣਾ ਸਰਗਮਾਰ ਜੀ ਪਿੰਡ ਕਰੋ ਜੀ ਪਿੰਡ ਮੱਟੀ ਜੀ ਕੀ ਗੱਲ ਬਾਤ ਹੋ ਜਿਹੜੇ ਸਸਪੈਕਟਡ ਦੇਖ ਕੇ ਪਿੰਡ ਗੱਲ ਜੀ ਇਦਾਂ ਕਿ ਆਪਾਂ ਰਵੀਦਰੈ ਜਾਇਕਦੇ ਹੀ ਨਾ ਹਾਂ ਨਾ ਤੇ ਉੱਥੇ ਸਾਡੇ ਚਾਚੇ ਦੇ ਕੁੜੀ ਰਹਿੰਦੇ ਆ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਗੱਦੇ ਆ ਤਾਂ ਜਾ ਕੇ ਨਾ ਪੁੱਛੋਣਾਂ ਨੂੰ ਕਿ ਕੌਣ ਆ ਕਿੱਧਰੋਂ ਆਇਓ ਤਾਂ ਅਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ ਕਿੱਥੋਂ ਆਇਓ ਤੇ ਕਹਿੰਦੇ ਬਲੋਧਿਆਣੇ ਤੋਂ ਆਇਓ ਮੈਂ ਲੁਧਿਆਣੇ ਦੇ ਕਿੱਥੋਂ ਭਾਈ ਕਹਿੰਦੇ ਨਹੀਂ ਅਪਾਂ ਕੁਠੂਏ ਤੋਂ ਆਏ ਹਾਂ ਮੈਂ ਕੁਠੂਏ ਦੱਸੋ ਜੀ ਆਏ ਕਿੱਥੋਂ ਕਹਿੰਦੇ ਨਹੀਂ ਸਾਨੂੰ ਅੱਗੇ ਤੇ ਕੋਈ ਛੱਡ ਆਓ ਤੇ ਸਾਮਾਨ ਸਾਡੇ ਕੋ ਭਰੀ ਹੈ ਤੇ ਜਿਹੜੇ ਦੋ ਮੁੰਡੇ ਸੀ ਮਾ ਮੰਡੇ ਮੰਡੇ ਉਹਨਾਂ ਨੇ ਜੀ ਉਹਨਾਂ ਪਾਈ ਦੀ ਟੀ-ਸ਼ਰਟ ਪਾਈ ਦੀ ਇੱਕ 6 ਫੁੱਟੀ ਆਈ ਬੰਦਾ ਉੱਚਾ ਸੀ ਸਰੀਰੋ ਵੀ ਠੀਕ ਹੀ ਸੀ ਤਾਂ ਉਹ ਉਹਨੇ ਚਟਾ ਕੁਰਤਾ ਵੀ ਆ ਮਾਪਿਆ ਦੇ ਹੀ ਉਹ ਕੁਛ ਨਹੀਂ ਬੋਲਿਆ ਉਹਨੇ ਕੁਛ ਨਹੀਂ ਬੋਲ ਜਿਹੜੇ ਦੋ ਹੀ ਉਹ ਕਹਿੰਦੇ ਕਿ ਸਾਡੇ ਸਟੋਰ ਨੂੰ ਅੱਗੇ ਦੇ ਕੇ ਛੱਡ ਆਓ ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡਣਿਆ ਉਹੋਨੇ ਬੈਗ ਹੀ ਚੱਕੇ ਦਾ ਬਲੈਕ ਲਿਦਾ ਆਰਮੀ ਕਲਰ ਦਾ ਤੇ ਉਹ ਚੱਕਣ ਲੱਗੇ ਤੇ ਉਹਨੇ ਵਿੱਚੋਂ ਟੰਗ ਦੀ ਆਵਾਜ਼ ਆਈ ਕਰਨ ਕੇ ਕਰਦਾ ਇਹ ਬੈਗ ਤਾਂ ਆਪਾਂ ਡਰ ਗਏ ਮੈਨੂੰ ਪਤਾ ਨਹੀਂ ਕੌਣ ਹੋਣੇ ਹਨ ਏਦਾਂ ਮੈਂ ਮੈਨੂੰ ਕਿਹਾ ਮੈਂ ਇਸ਼ਾਰਾ ਮਰ ਮੈਂ ਚੱਲ ਚੱਲੀਏ ਮਾਨਾ ਮਾਰਨੇ ਇਹਨੇ ਕਿਹਾ ਕਿ ਚੱਲ ਚਲੀਏ ਆਪਾਂ ਵਾ ਘਰੋਂ ਪੁੱਛ ਗਏ ਨੇ ਆਪਾਂ ਘਰੇ ਚੱਲ ਗਏ ਤੇ ਫਿਰ ਮੈਨੂੰ ਕਿਹਾ ਮੈਂ ਯਾਰ ਪਿੱਛਾ ਕਰਨਿਆਂ ਦਾ ਕੀ ਪਤਾ ਕੌ ਤਾਪਾ ਜਿੱਦਾਂ ਦੇ ਮਗਰਗੇ ਤੇ ਨਾਲ ਹੀ ਪੇੜੀ ਤੇ ਉਧਰ ਨਾਲ ਜੋ ਜਾੜ ਬੂਟ ਬੜੇ ਜੰਗਲ ਝੁੰਮੇ ਬੜਾ ਸਾਡੇ ਤੇ ਉਹਨਾਂ ਮਗਰਗੇ ਆਪਾਂ ਦੇ ਉਹ ਨਾਲ ਹੀ ਨਾਲ ਬਹੁਤ ਜੰਗਲ ਚ ਵੜ ਗਏ ਤਾਂ ਆਪਾਂ ਘਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ ਕਿੱਧਰ ਜਾਂਦੇ ਪਰ ਉਹ ਲੱਭੇ ਨਹੀਂ ਦੁਬਾਰੇ ਫਿਰ ਆ ਗਏ ਆਪਾਂ ਸਰਪੰਚਾ ਨੇ ਦੱਸਿਆ ਨਾਲ ਇੱਥੇ ਜਿਹੜੇ ਪੈਸ ਕੋਲੇ ਆ ਰਹੇ ਪੁੱਤੇ ਉਹਨਾਂ ਨੂੰ ਦੱਸਿਆ ਫਿਰ ਉਹਨੇ ਅੱਗੇ ਅਫਸਰਾਂ ਨੂੰ ਕੀਤਾ ਫੋਨ ਫਿਰ ਉਹ ਆ ਗਏ ਫਿਰ ਰਾਤ ਨੂੰ ਇਹਨਾਂ ਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨਾਂ ਪੂਰਾ ਏਰੀਆ ਕੀਤਾ ਉਹਨਾਂ ਨਾਲ ਚਲਾਏ ਕੱਦੀ ਸਰਚਿੰਗ ਸਾਡੇ ਪਿੰਡ ਦੇ ਤਾਂ ਇਹ ਤਾਂ ਇਹ ਜਾਣਦੇ ਆ ਕਿ ਸਾਡ ਸਾਡੇ ਪਿੰਡ ਦਾ ਕੀ ਜੋ ਵੀ ਜਦਾਂ ਬੱਚੇ-ਕੁੱਤੇ ਬਾਹਰ ਘੁੰਮਦੇ ਆ ਇਹ ਸਾਰੇ ਠੀਕ ਠਾਕ ਰਹਿਣ ਕਿਤੇ ਏਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਤੁਰੰਤ ਸਾਨੂੰ ਫੋਨ ਕਰਨਾ ਸਰਪੰਚਾ ਨੂੰ ਦੱਸਣਾ ਬਸ ਆਹੀ ਜਾਣੇ ਜੀ ਆਹੀ ਪਿੰਡ ਵਿੱਚ ਕਰਦੀ ਪੀਓ ਹਾਂ ਜੀ ਹਾਂ ਜੀ ਚੱਲੇਗਾ ਜੀ ਸੱਚੀ ਸਰ ਕੀ ਨਾਮ ਆ ਜੀ ਆਪਣਾ ਸੁਰਿੰਦਰ ਕੁਮਾਰਾ ਜੀ ਮੇਰਾ ਨਾਮ ਪਿੰਡ ਮੱਟੀ ਤੋਂ ਮੇਰੀ ਘਰ ਵਾਲੀ ਸਰਪੰਚ ਹੈ ਪੂਨਮ ਸਰ ਕੀ ਮਾਮਲਾ ਜੀ ਸਰ ਕਹਿੰਦੇ ਕਿ ਸਿੱਧਿਕ ਦੀ ਰਹਿ ਗਏ ਨੇ ਸਰ ਕੱਲ ਸ਼ਾਮ ਨੂੰ 5:00 ਵਜੇ ਮੈਨੂੰ ਪਤਾ ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡੇ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਣ ਲਈ ਗਏ ਸੀਗੇ ਦੁਪਹਿਰੇ ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਆ ਕ੍ਰੋਸ ਕੀਤਾ ਪਾਣੀ ਬੰਸੀਗਾ ਦਰਿਆ ਦਾ ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ ਉਹ ਕਹਿੰਦਾ ਇੱਕ ਢੂਵੇ ਤੋਂ ਆਏ ਆ ਦੋ ਬੰਦੇ ਸੀ ਡੋਗਰੀ ਬੋਲਦੇ ਸੀਗਾ ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ ਆਪਣਾ ਪਹਿਰਾਵਾ ਜਦਾ ਕਸ਼ਮੀਰੀ ਹੁੰਦਾ ਕੋਈ ਤੇ ਉਹਨੇ ਬੈਗ ਲਿਆ ਸੀ ਉਹਨਾਂ ਦਾ ਫੌਜੀਆ ਵਾਲਾ ਵੱਡਾ ਲੰਮਾ ਬੈਗ ਸੀਗਾ ਤੇ ਉਹਨੇ ਪੁੱਛਿਆ ਅਸੀਂ ਕਟੂਵੇ ਤੋਂ ਆਏ ਆ ਤਾਂ ਹੀ ਇਧਰ ਜਾਣਾ ਮੱਟੀਕੋਟ ਤੇ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੂ ਕਿਹਦੇ ਘਰ ਜਾਣਾ ਉਹ ਕਹਿੰਦੇ ਨਹੀਂ ਅਸੀਂ ਸਾਡੀ ਗੱਡੀ ਖੜੀ ਆ ਅੱਗੇ ਬੰਨਾ ਮਾਰਤਾ ਉਹਨਾਂ ਗੱਡੀ ਖੜੀ ਹੈ ਤੇ ਅਸੀਂ ਗੱਡੀ 'ਚ ਜਾਣਾ ਹੈ ਅੱਗੇ ਜਲੰਧਰ ਵਾਲੀ ਸਾਈਡ ਜਾਣਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੇ ਨੂੰ ਜਾਣਾ ਤੇ ਜਿੱਲੇ ਉਹਨਾਂ ਬੈਗ ਚੱਕਿਆ ਬੈਗ 'ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ ਤਾਂ ਮੁੰਡੇ ਡਰ ਗਏ ਕੋਈ ਇਦਾਂ ਦੀ ਸ਼ੱਕੀ ਅੱਜਕੱਲ੍ਹ ਹਾਲਾਤ ਠੀਕ ਨਹੀਂ ਹੈਗੇ ਜੰਮੂ ਕਸ਼ਮੀਰ ਦੇ ਉਹ ਡਰ ਗਏ ਕਹਿੰਦਾ ਭਾਜੀ ਇਹ ਗਿਆ ਅੱਗੇ ਰਸਤਾ ਤੇ ਕਹਿੰਦੇ ਸਾਨੂੰ ਅੱਗੇ ਛੱਡਾ ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਆ ਗਿਆ ਮੇਰਾ ਮੋਟਰਸਾਈਕਲ ਹੈ ਪਿੱਛੇ ਮੈਂ ਲੈ ਕੇ ਆਣਾ ਤੁਹਾਨੂੰ ਤੀ ਚਲੋ ਅੱ ਇਹ ਪਿੰਡ ਚ ਆ ਗਏ ਪਿੰਡ ਚ ਰੋਡ ਚ ਆ ਕੇ ਉਹਨਾਂ ਪੈਸਕੋਵਲ ਵਗੈਰਾ ਨੂੰ ਦੱਸਿਆ ਤੇ ਪੈਸਕੋਵਲ ਨੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ ਕਿਨੇ ਲੋਕ ਸੀਗੇ ਇਹ ਤਿੰਨ ਲੋਕ ਸੀਗੇ ਜੇ ਪਾਸ਼ਾ ਦੀ ਗੱਲ ਕਰੀਏ ਤੇ ਕਿਹੜੀ ਬੋਲਦੇ ਬਈ ਸੀ ਉਹ ਡੋਗਰੀ ਬੋਲਦੇ ਸੀਗੇ ਦੋ ਤੇ ਇੱਕ ਬੋਲਿਆ ਨਹੀਂ ਸੀਗਾ ਪੁਲਸ ਨੂੰ ਕੋਈ ਸੱਚੇ ਬਿਆਨ ਚਲਾਏ ਗਏ ਹਾਂ ਪੁਲਸ ਕੱਲ ਸ਼ਾਮ 5 ਵਜੇ ਤੋਂ ਇੱਥੇ ਸਰਚ ਵਿਹਾਨ ਕਰ ਰਹੀ ਹੈ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਹਾਂਜੀ ਹਾਂਜੀ ਹੁਣ ਵੀ ਕਰ ਰਹੇ ਆ ਅਜ ਸਰਚ ਵੀ ਹਾਂ ਚੱਲ ਰਹੇ ਆ ਨਹੀਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਿੱਥੇ ਲੁਕੇ ਆ ਪਤਾ ਨਹੀਂ